Punjab ਦਾ ਇੱਕ ਹੋਰ ਅੰਨਦਾਤਾ ਕਰਜ਼ੇ ਦੀ ਭੇਂਟ ਚੜ੍ਹ ਗਿਆ। ਸੰਗਰੂਰ ਦੇ ਪਿੰਡ ਰਾਮਗੜ੍ਹ ਸੰਧੂਆਂ ਵਿੱਚ 48 ਸਾਲਾਂ ਦੇ ਕਿਸਾਨ ਮਹਿੰਦਰ ਸਿੰਘ ਨੇ ਜ਼ਹਿਰੀਲਾ ਪਦਾਰਥ ਖਾ ਕੇ ਖੁਦਕੁਸ਼ੀ ਕਰ ਲਈ। ਜਾਣਕਾਰੀ ਮੁਤਾਬਕ ਮ੍ਰਿਤਕ ਦੇ ਸਿਰ ਤੇ ਬੈਂਕ ਅਤੇ ਆੜ੍ਹਤੀਆਂ ਦਾ ਲੱਖਾਂ ਰੁਪਏ ਦਾ ਕਰਜ਼ਾ ਸੀ। ਮਹਿੰਦਰ ਕੋਲ ਮਹਿਜ਼ 4 ਏਕੜ ਜ਼ਮੀਨ ਸੀ, ਜਿਸ ਤੇ ਖੇਤੀਬਾੜੀ ਕਰਕੇ ਉਹ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਭਰਦਾ ਸੀ। ਪਰ ਜ਼ਮੀਨ ਤੇ ਚੰਗੀ ਫਸਲ ਨਾ ਹੋਣ ਕਾਰਨ ਉਸ ਦੇ ਆਰਥਿਕ ਹਾਲਾਤ ਵਿਗੜਦੇ ਚਲੇ ਗਏ। ਮਹਿੰਦਰ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗਾ। ਪਰੇਸ਼ਾਨੀ ਇਸ ਕਦਰ ਘਰ ਕਰ ਗਈ ਕਿ ਉਸ ਨੂੰ ਖੁਦਕੁਸ਼ੀ ਤੋਂ ਇਲਾਵਾ ਕੋਈ ਹੋਰ ਰਾਹ ਨਾ ਲੱਭਿਆ।
10-12 ਲੱਖ ਰੁਪਇਆ ਕਰਜ਼ਾ ਉਹਦੇ ਜ਼ਿੰਮੇ ਹੋ ਰਿਹਾ, ਕੁਛ ਸੁਸਾਇਟੀ ਦਾ, ਕੁਛ 6-7 ਲੱਖ ਬੈਂਕ ਦਾ, ਕੁਛ ਆੜ੍ਹਤੀਆਂ ਦਾ ਕਰਜ਼ਾ। ਜ਼ਮੀਨ ਥੋੜ੍ਹੀ ਤੀ, ਇਹੀ ਸੋਚ ਕਰੀ ਜਾ।
ਸੂਬੇ ਵਿੱਚ ਆਏ ਦਿਨ ਹੋ ਰਹੀਆਂ ਖੁਦਕੁਸ਼ੀਆਂ ਲਈ ਪਿੰਡ ਵਾਸੀ ਸਰਕਾਰ ਨੂੰ ਜ਼ਿੰਮੇਵਾਰ ਦੱਸ ਰਹੇ ਨੇ। ਪਿੰਡ ਵਾਸੀਆਂ ਨੇ ਸਰਕਾਰ ਤੋਂ ਮਹਿੰਦਰ ਦੇ ਪਰਿਵਾਰ ਦੀ ਆਰਥਿਕ ਮਦਦ ਦੀ ਵੀ ਗੁਹਾਰ ਲਗਾਈ ਹੈ।
ਕਈ ਵਾਰ ਸਾਡੇ ਕੋਲ ਕਹਿੰਦਾ ਸੀ ਕਿ ਮੈਂ ਕਰਜ਼ਾ ਨਹੀਂ ਤਾਰ ਸਕਣਾ, ਬੱਚੇ ਨਹੀਂ ਪੜ੍ਹਾ ਸਕਣਾ, ਮੇਰਾ ਕੀ ਬਣੂਗਾ। ਅਸੀਂ ਇਸ ਨੂੰ ਬੜਾ ਹੌਸਲਾ ਦਿੱਤਾ ਕਿ ਤੁਹਾਡੀ ਅਸੀਂ ਲੜਾਈ ਲੜ ਰਹੇ ਹਾਂ। ਜਦੋਂ ਸਰਕਾਰ ਨੂੰ ਅਨਾਜ ਦੇ ਵਿੱਚ ਹਿੱਸਾ ਪਾਉਂਦਾ ਸੀ ਵੱਡਾ, ਤਾਂ ਅੱਜ ਇਹ ਸਾਰੀਆਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਨੇ। ਜਿੰਨੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਇਸ ਵਾਸਤੇ ਸਾਰੀ ਸਰਕਾਰ ਜ਼ਿੰਮੇਵਾਰ ਹੈ।
ਹੁਣ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਦਾ ਕਰਜ਼ਾ ਜਿਹੜਾ ਜੀ ਉਹ ਮਾਫ ਕੀਤਾ ਜਾਵੇ ਤੇ ਬੱਚਿਆਂ ਨੂੰ ਮਗਰੋਂ ਪਾਲਣ ਪੋਸ਼ਣ ਵਾਸਤੇ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ। ਹਾਂਜੀ।
ਕਈ ਕਿਸਾਨ ਜਥੇਬੰਦੀਆਂ ਕਰਜ਼ਾ ਮੁਆਫੀ ਲਈ ਸਮੇਂ-ਸਮੇਂ ਤੇ ਪ੍ਰਦਰਸ਼ਨ ਵੀ ਕਰਦੀਆਂ ਰਹਿੰਦੀਆਂ ਨੇ, ਪਰ ਕਿਸਾਨਾਂ ਦਾ ਕੋਈ ਹੱਲ ਨਹੀਂ ਨਿਕਲ ਰਿਹਾ, ਜਿਸ ਕਾਰਨ ਕਰਜ਼ੇ ਵਿੱਚ ਡੁੱਬੇ ਕਿਸਾਨ ਆਏ ਦਿਨ ਖੁਦਕੁਸ਼ੀਆਂ ਕਰ ਰਹੇ ਨੇ।